ਅੱਜ ਨਾਭਾ ਵਿਖੇ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਦੇ ਵੱਲੋਂ ਜਿਹੜਾ ਰਾਸ਼ਟਰੀ ਪੋਸ਼ਣ ਮਾਹ ਮਨਾਇਆ ਗਿਆ, ਇਸੇ ਦੌਰਾਨ ਹੀ ਜਿਹੜੀਆਂ ਨਵ ਨਿਯੁਕਤ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਨੇ ਬੱਤੀ, ਉਹਨਾਂ ਨੂੰ ਨਿਯੁਕਤੀ ਪੱਤਰ ਦੇ, ਕਿਉਂਕਿ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਨੇ ਸੁਪਨਾ ਕਿ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣਾ ਤੇ ਪੰਜਾਬ ਵਿੱਚੋਂ ਬੇਰੁਜ਼ਗਾਰੀ ਦਾ ਖਾਤਮਾ ਕਰਨਾ। ਉਸੇ ਤਹਿਤ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਹੇਠ ਜਿਹੜੀ ਪੰਜਾਬ ਸਰਕਾਰ ਆ, ਪੜ੍ਹੇ ਲਿਖੇ ਨੌਜਵਾਨਾਂ ਨੂੰ ਰੁਜ਼ਗਾਰ ਦੇ ਰਹੀ ਆ, ਸਰਕਾਰੀ ਨੌਕਰੀਆਂ ਦੇ ਰਹੀ ਆ। ਇਸੇ ਤਹਿਤ ਜਿਹੜੀਆਂ ਆਂਗਣਵਾੜੀ ਵਰਕਰਾਂ ਨੇ, ਉਹਨਾਂ ਨੂੰ ਵੀ ਜਿਹੜਾ ਨਿਯੁਕਤੀ ਪੱਤਰ ਦਿੱਤੇ ਗਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਨਿਯੁਕਤੀ ਪੱਤਰ ਦਿੱਤੇ ਜਾਣਗੇ, ਕਿਉਂਕਿ ਇੱਕ ਸਾਲ ਪੰਜ ਮਹੀਨਿਆਂ ਦੇ ਵਿੱਚ ਪੈਂਤੀ ਹਜ਼ਾਰ ਤੋਂ ਉੱਪਰ ਜਿਹੜੀ ਅੰਗ ਆਪਣੇ ਨਵੇਂ ਨੌਕਰੀਆਂ ਦਿੱਤੀਆਂ ਗਈਆਂ ਨੇ ਨੌਜਵਾਨਾਂ ਨੂੰ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੋਰ ਵੀ ਨੌਜਵਾਨ ਪੜ੍ਹੇ ਲਿਖੇ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ ਅਤੇ ਉਹਨਾਂ ਦੀ ਨਾ ਬੇ ਬੇਰੁਜ਼ਗਾਰੀ ਜਿਹੜੀ ਉਹ ਖਾਤਮਾ ਕਰਿਆ ਜਾਊਗਾ ਅਤੇ ਪੜ੍ਹੇ ਲਿਖੇ ਜਿਹੜੇ ਨੌਜਵਾਨ ਨੇ, ਉਹਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਕੀਤਾ ਜਾਊਗਾ।
ਪਿਛਲੀਆਂ ਸਰਕਾਰਾਂ ਵੀ ਕਰ ਸਕਦੀਆਂ ਸੀ, ਉਹਨਾਂ ਨੂੰ ਵੀ ਮੌਕਾ ਸੀ, ਕਿਉਂ ਨਹੀਂ ਕੀਤਾ? ਕਿਵੇਂ ਦੇਖਦੇ ਹੋ?
ਦੇਖੋ ਜੀ, ਪਹਿਲੀਆਂ ਸਰਕਾਰਾਂ ਨੇ ਕੁਝ ਵੀ ਨਹੀਂ ਕੀਤਾ, ਜਦੋਂ ਕਿ ਕਾਂਗਰਸ ਦੀ ਪਹਿਲੀ ਸਰਕਾਰ ਨੇ ਪੰਜ ਸਾਲਾਂ ਦੇ ਵਿੱਚ ਸਿਰਫ ਪੈਂਤੀ ਹਜ਼ਾਰ ਨੌਕਰੀਆਂ ਦਿੱਤੀਆਂ ਸੀ, ਜਦੋਂ ਕਿ ਆਮ ਆਦਮੀ ਪਾਰਟੀ ਸਰਕਾਰ ਨੇ ਇੱਕ ਸਾਲ ਪੰਜ ਮਹੀਨਿਆਂ ਦੇ ਵਿੱਚ ਪੈਂਤੀ ਹਜ਼ਾਰ ਪਲੱਸ ਨੌਕਰੀਆਂ ਦਿੱਤੀਆਂ ਨੇ। ਅਤੇ ਆਉਣ ਵਾਲੇ ਸਮੇਂ 'ਤੇ, ਜਿਵੇਂ ਪਹਿਲਾਂ ਦੱਸਿਆ ਕਿ ਹੋਰ ਵੀ ਨੌਕਰੀਆਂ ਦਿੱਤੀਆਂ ਗਈਆਂ, ਰੁਜ਼ਗਾਰ ਦਾ ਪ੍ਰਬੰਧ ਹੈ, ਕਿਉਂਕਿ ਨੌਜਵਾਨ ਸਾਡੇ ਪੜ੍ਹੇ ਲਿਖੇ ਬੇਰੁਜ਼ਗਾਰ ਫਿਰਦੇ ਨੇ ਅਤੇ ਪਹਿਲੀਆਂ ਸਰਕਾਰਾਂ ਇਹ ਸਭ ਕੰਮ ਕਰਨ ਦੇ ਵਿੱਚ ਅਸਫਲ ਰਹੀਆਂ ਨੇ। ਆਮ ਆਦਮੀ ਪਾਰਟੀ ਸਰਕਾਰ ਪਹਿਲੀ ਸਰਕਾਰ ਹੈ ਜਿਹੜੀ ਪੰਜਾਬ ਦੇ ਲੋਕਾਂ ਲਈ ਕੰਮ ਕਰ ਰਹੀ ਹੈ, ਪੰਜਾਬ ਦੇ ਨੌਜਵਾਨਾਂ ਦੇ ਭਲਾਈ ਦੇ ਲਈ ਕੰਮ ਕਰ ਰਹੀ ਆ। ਪੰਜਾਬ ਦੇ ਲੋਕਾਂ ਨਾਲ ਜੋ ਜੋ ਵਾਅਦੇ ਕੀਤੇ ਸੀਗੇ, ਉਹ ਇੱਕ ਇੱਕ ਕਰਕੇ ਪੂਰਾ ਕੀਤੇ ਜਾ ਰਹੇ।
ਹਾਂਜੀ, ਬੱਤੀ ਨਵ ਨਵ ਨਿਯੁਕਤ ਜਿਹੜੇ ਆਂਗਣਵਾੜੀ ਵਰਕਰ ਨੇ, ਦੋ ਸੁਪਰਵਾਈਜ਼ਰ ਨੇ, ਇਹਨਾਂ ਨੇ ਅੱਜ ਨਾਭਾ ਵਿਖੇ ਜੁਆਇਨ ਕੀਤਾ ਹੈਗਾ ਤੇ ਮੈਂ ਸਭ ਤੋਂ ਪਹਿਲਾਂ ਇਹਨਾਂ ਨੂੰ ਵਧਾਈ ਦਿੰਦਾ ਤੇ ਆਸ ਕਰਦਾ ਤੇ ਇਹਨਾਂ ਨੇ ਵਾਅਦਾ ਵੀ ਕੀਤਾ ਵੀ ਇਮਾਨਦਾਰੀ ਨਾਲ ਕੰਮ ਕਰਨਗੀਆਂ, ਮਿਹਨਤ ਨਾਲ ਕੰਮ ਕਰਨਗੀਆਂ। ਪਿੰਡ ਪੱਧਰ ਤੇ ਜਿਹੜੇ ਵੀ ਕੰਮ ਇਹਨਾਂ ਨੂੰ ਸੌਂਪੇ ਜਾਣਗੇ, ਉਹ ਉਹ ਪੂਰੀ ਤਨਦੇਹੀ ਨਾਲ ਨਿਭਾਉਣਗੀਆਂ। ਮੈਨੂੰ ਵਿਸ਼ਵਾਸ ਵੀ ਹੈ ਇਹਨਾਂ ਤੇ, ਕਿਉਂਕਿ ਸਾਰੇ ਸਾਰੀਆਂ ਜਿਹੜੀਆਂ ਲੜਕੀਆਂ ਆਈਆਂ ਹੈਗੀਆਂ ਛੋਟੀ ਉਮਰ ਦੀਆਂ ਨੇ, ਇਹਨਾਂ ਨੇ ਬਹੁਤ ਪੰਜਾਬ ਦੀ ਸੇਵਾ ਕਰਨੀ ਹੈ। ਮੈਂ ਇਹਨਾਂ ਨੂੰ ਇੱਕ ਵਾਰ ਫਿਰ ਸ਼ੁਭਕਾਮਨਾਵਾਂ ਦਿੰਦਾ।
ਆਹ ਸਮਾਜ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਕਾਫੀ ਲੰਬੇ ਸਮੇਂ ਤੋਂ ਜੋ ਆਂਗਣਵਾੜੀ ਵਰਕਰਾਂ ਦੀਆਂ ਪੋਸਟਾਂ ਖਾਲੀ ਪਈਆਂ ਸੀ, ਉਸ ਨਾਲ ਕੀ ਹੈ, ਧਰਾਤਲ ਪੱਧਰ 'ਤੇ ਪ੍ਰੋਬਲਮਾਂ ਆ ਰਹੀਆਂ ਸੀ। ਪਿੰਡਾਂ ਵਿੱਚ ਤੇ ਵਾਰਡਾਂ ਵਿੱਚ ਕਈ ਆਂਗਣਵਾੜੀ ਸੈਂਟਰ ਖਾਲੀ ਪਏ ਸੀ, ਜਿਸ ਕਰਕੇ ਔਰਤਾਂ ਨੂੰ, ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਬੜੀਆਂ ਪ੍ਰੋਬਲਮਾਂ ਆ ਰਹੀਆਂ ਸੀ। ਤੇ ਇਸ ਅੱਜ ਬੱਤੀ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਨੂੰ ਨਿਯੁਕਤੀ ਪੱਤਰ ਮਿਲੇ ਨੇ ਤੇ ਬਹੁਤ ਜ਼ਿਆਦਾ ਰਾਹਤ ਮਿਲੀ ਹੈ, ਸਮਾਜ ਨੂੰ ਮਿਲੀ ਹੈ। ਤੇ ਇਸ ਜੋ ਇਹਨਾਂ ਦੀਆਂ ਸੇਵਾਵਾਂ ਨੇ, ਉਹ ਬਹੁਤ ਹੀ ਇੰਪੋਰਟੈਂਟ ਨੇ ਆਪਣੇ ਸਮਾਜ ਲਈ ਤੇ ਆਪਣੇ ਸਾਰੇ ਪਿੰਡ ਵਾਸੀਆਂ ਲਈ ਇਹ ਜ਼ਰੂਰੀ ਹੈ। ਤੇ ਇਸ ਵਾਰ ਪਹਿਲੀ ਵਾਰ ਹੋਇਆ ਕਿ ਨਿਰੋਲ ਮੈਰਿਟ 'ਤੇ ਹੋਇਆ ਸਾਰਾ ਕੁਛ। ਕਮੇਟੀ ਗਠਿਤ ਹੋਈ ਹੈ ਤੇ ਕਮੇਟੀ ਨੇ ਅੱਗੇ ਇਕੱਲੀ ਇਕੱਲੀ ਚੀਜ਼ ਦੇਖ ਕੇ ਪੂਰੀ ਗਠਿਤ ਹੋਈ ਹੈ। ਇਹ ਸਾਰੀ ਜੋ ਪ੍ਰੋਸੈਸ ਹੈ, ਪੂਰਾ ਪਾਰਦਰਸ਼ੀ ਤੇ ਟਰਾਂਸਪੇਰੈਂਟ ਰਿਹਾ ਤੇ ਕੋਈ ਵੀ ਕਿਸੇ ਚੀਜ਼ ਦਾ ਇੱਕ ਦਸ਼ਮਲਵ ਤੋਂ ਬਾਅਦ ਵੀ ਜਿਹੜੇ ਤਿੰਨ ਅੰਕ ਹੁੰਦੇ ਨੇ, ਉੱਥੇ ਵੀ ਕਿਤੇ ਕੋਈ ਗੜਬੜੀ ਦੇ ਆਸਾਰ ਨਹੀਂ ਹੈਗੇ ਸੀ। ਬਹੁਤ ਅੱਛੇ ਤਰੀਕੇ ਨਾਲ ਇਹ ਨੇਪਰੇ ਚੜ੍ਹਿਆ। ਮੈਂ ਧੰਨਵਾਦ ਕਰਦਾ ਸਰਕਾਰ ਦਾ, ਜਿਨ੍ਹਾਂ ਨੇ ਇੰਨੀ ਅੱਛੀ ਪਾਲਿਸੀ ਲੈ ਕੇ ਆਏ ਨੇ, ਤੇ ਮੈਂ ਸਾਰੀ ਪ੍ਰਕਿਰਿਆ ਬਹੁਤ ਅੱਛੀ ਹੈ, ਸੰਤੁਸ਼ਟੀਜਨਕ ਹੈ ਜੀ।
ਪਹਿਲਾਂ ਕਾਫੀ ਸਮੱਸਿਆ ਨਾਭਾ ਦੇ ਵਿੱਚ ਖਾਲੀ ਸੀ।
ਨਾਭਾ ਵਿੱਚ ਬੱਤੀ ਪੋਸਟਾਂ ਖਾਲੀ ਸੀ, ਅੱਜ ਬੱਤੀ ਹੀ ਭਰੀਆਂ ਗਈਆਂ।
ਸਰ, ਬਹੁਤ ਚੰਗਾ ਲੱਗ ਰਿਹਾ।
ਅੱਜ ਅਸੀਂ ਜੁਆਇਨ ਕਰ ਰਹੇ ਹਾਂ ਤੇ thank you so much.
ਕਿਸ ਤਰ੍ਹਾਂ ਦਾ ਰਿਹਾ ਪੰਜਾਬ ਸਰਕਾਰ ਦਾ ਬਿਨਾਂ ਪੈਸੇ ਤੋਂ?
ਸਰ, ਬਹੁਤ ਚੰਗਾ ਰਿਹਾ, ਸਾਰੀ ਭਰਤੀ ਬਹੁਤ ਹੀ ਪਾਰਦਰਸ਼ੀ ਤਰੀਕੇ ਨਾਲ ਹੋਈ ਹੈ ਤੇ ਤੇ ਸਾਨੂੰ ਡਾਕਟਰ ਬਲਜੀਤ ਕੌਰ ਜੀ ਦੁਆਰਾ ਨਿਯੁਕਤੀ ਪੱਤਰ ਮਿਲੇ ਤੇ ਬਹੁਤ ਚੰਗਾ ਲੱਗ ਰਿਹਾ ਸੀ।
ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ ਨੌਜਵਾਨ ਪੀੜ੍ਹੀ ਵਿਦੇਸ਼ੀ ਰੁਖ ਕਰ ਰਿਹਾ, ਤੁਹਾਨੂੰ ਇੱਥੇ ਨੌਕਰੀ ਮਿਲ ਗਈ, ਤੁਸੀਂ ਸੰਤੁਸ਼ਟ ਹੋ?
ਹਾਂਜੀ, ਬਿਲਕੁਲ ਸੰਤੁਸ਼ਟ ਹਾਂ ਤੇ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਵਿਦੇਸ਼ ਨਾ ਜਾਣ, ਇੱਥੇ ਰਹਿਣ। ਪੰਜਾਬ ਸਰਕਾਰ ਬਹੁਤ ਓਪਰਚੁਨਿਟੀਜ਼ ਪ੍ਰੋਵਾਈਡ ਕਰ ਰਹੀ ਆ।
ਇਸ ਲਈ ਮੈਂ ਬਹੁਤ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਉਹਨਾਂ ਨੇ ਜੋ ਇਹ ਰਾਸ਼ਟਰੀ ਪੋਸ਼ਣ ਦੇ ਦਿਨ ਇਹ ਸ਼ੁਰੂਆਤ ਕੀਤੀ ਵੀ ਆਂਗਣਵਾੜੀ ਵਰਕਰਾਂ, ਹੈਲਪਰਾਂ, ਸੁਪਰਵਾਈਜ਼ਰਾਂ ਨੂੰ ਨਿਯੁਕਤੀ ਪੱਤਰ ਦਿੱਤੇ। ਮੈਂ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਬਹੁਤ ਧੰਨਵਾਦ ਕਰਨਾ ਚਾਹੁੰਦੀ, ਜੋ ਇੰਨੇ ਬੇਰੁਜ਼ਗਾਰ ਬੱਚੇ ਬੈਠੇ ਸੀਗੇ, ਉਹਨਾਂ ਲਈ ਜੋਬ ਓਪਰਚੁਨਿਟੀਆਂ ਉਹਨਾਂ ਨੇ ਕੀਤੀਆਂ ਅਤੇ ਜਾਂ ਬੱਚਿਆਂ ਨੂੰ ਰੁਜ਼ਗਾਰ ਮਿਲ ਸਕੇ।